ਕਾਰਨ ਹੈ ਜੀ ਇਹਨਾਂ ਦੇ ਸਟਾਫ ਨੇ ਧਰਨਾ ਲਾਇਆ ਕਿ ਸਾਡੀਆਂ ਸੈਲਰੀਆਂ ਰਿਲੀਜ਼ ਕਰੋ ਜਾਂ ਕੁਝ ਵੀ ਆ ਅਸੀਂ ਉਹਨਾਂ ਕੈਸੇ ਲਫ਼ ਇੱਕ ਮੁਲਾਜ਼ਮ ਆ ਕੇ ਇੱਥੇ ਪੇਸ਼ੈਂਟ ਦਾ ਤੌਰ ਸਰਖਦਾ ਜੀ ਮੈਡਸਨ ਲੈ ਕੇ ਪਰ ਕੋਈ ਸਟਾਫ ਦਾ ਬੰਦਾ ਨਹੀਂ ਇੱਥੇ ਹੈਗਾ ਜੀ ਅਸੀਂ ਕਦੋਂ ਦੇ ਖੜੇ ਹੋਏ ਆ ਇੱਥੇ ਪ੍ਰੈਗਨੈਂਟ ਲੇਡੀਆਂ ਵੀ ਖੜੀਆਂ ਆਈਆਂ ਬਜ਼ੁਰਗ ਵੀ ਖੜੇ ਹੋਏ ਆ ਕਿਉਂਕਿ ਪਿਛਲੇ ਦਿਨੀ ਸਰਕਾਰ ਵੱਲੋਂ ਇੱਕ ਤੁਗਲਕੀ ਫਰਮਾਨ ਜਾਰੀ ਕਰਦੇ ਹੋਏ ਪੰਜਾਬ ਦੇ ਜਿਹੜੇ 5 ਹਸਪੀਟਲ ਤੇ 2 ਮੈਡੀਕਲ ਕਾਲਜਾਂ ਨੂੰ ਜਿਹੜਾ ਠੇਕੇ ਤੇ ਜਿਹੜਾ ਦੇਣ ਦਾ ਗੱਲ ਕੀਤੀ ਗਈ ਸੀ ਤੁਗਲਕੀ ਫਰਮਾਨ ਨੂੰ ਜਿਹੜਾ ਮੋੜਾ ਦੇਣ ਲਈ ਆਓ ਆਪਾਂ ਰਲ ਕੇ ਜਿਹੜਾ ਇਹ ਜਿਹੜਾ ਸੰਘਰਸ਼ੇ ਇਹਨੂੰ ਵਿਢੀਏ ਤੇ ਜਿਹੜਾ ਸਰਕਾਰ ਦਾ ਫੈਸਲਾ ਵਾਸ ਕਰਾਈਏ ਪੰਜ ਹਸਪਤਲ ਫਰੋਈਪੁਰ ਮੋਗਾ ਗਰਦਾਸਪੁਰ ਤੇ ਉਹਨਾਂ ਨੂੰ ਜਿਹੜਾ ਉਹ ਨਿੱਜੀ ਥੱਥਾਂ ਦੇ ਵਿੱਚ ਦੇਣ ਦਾ ਜਿਹੜਾ ਫੈਸਲਾ ਕੀਤਾ ਔਰ ਅਸੀਂ ਜਿਹੜਾ ਇਸ ਗੱਲ ਦਾ ਪੂਰ ਜ਼ੋਰ ਵਿਰੋਧ ਕਰਨੇ ਆ ਜੇਕਰ ਸਰਕਾਰ ਆਪਦਾ ਇਹ ਜਿਹੜਾ ਫੈਸਲਾ ਇਹ ਵਾਸ ਨਾ ਲੈਗੀ ਕੌਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤਿੱਖੇ ਸੰਘਰਸ਼ ਜਿਹੜੇ ਹੋਰ ਤਿੱਖੇ ਕਰਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਸੰਘਰਸ਼ ਕਰਦੇ ਹੋਏ ਤੇ ਜਿਹੜਾ ਸਰਕਾਰ ਦਾ ਫੈਸਲਾ ਹੈ ਇਹਨੂੰ ਵਾਪਸ ਜਿਹੜਾ ਕਰਵਾਇਆ ਜਾਏਗਾ ਪੰਜਾਬ ਦੇ ਵਿੱਚ ਅਜੇ ਤੱਕ ਜਿੰਨੇ ਵੀ ਸੇਧ ਮੰਤਰੀ ਹੋਏ ਆ ਜਿਨ੍ਹਾਂ ਨੇ ਦੁਬਾਰਾ ਇਲੈਕਸ਼ਨ ਲੜਿਆ ਸੇਧ ਮੰਤਰੀ ਬਣਨ ਤੋਂ ਬਾਅਦ ਉਹ ਅਜੇ ਤੱਕ ਇੱਕ ਵੀ ਸੇਧ ਮੰਤਰੀ ਨਹੀਂ ਜਿੱਤ ਸਕਿਆ ਔਰ ਇਹ ਸੇਧ ਮੰਤਰੀ ਦੀ ਜਮਾਨਤ ਜ਼ਬਤ ਕਰਾਵਾਂਗੇ ਬਿਰੋਸਪੁਰ ਦੇ ਸਿਵਲ ਹਸਪਤਾਲ ਤਬਤ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਕਈ ਹਸਪਾਲਾਂ ਵਿੱਚ ਨਿਜੀਕਰਨ ਕਰਕੇ ਫਾਸਲੇ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਗਿਆ ਠੇਕੇਦਾਰੀ ਸਿਸਟਮ ਬੰਦ ਕਰਕੇ ਸੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਯਾਦ ਆਸਤਈਏ ਕੋਈ ਦਵਾਈ ਲੈਣ ਆਏ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਪਰੇਸ਼ਾਨ ਨਜ਼ਰ ਆਏ ਨੇ ਲੰਬੀਆਂ ਲਾਈਨਾਂ ਵਿੱਚ ਉਹਨਾਂ ਨੂੰ ਖੜੇ ਹੋਣਾ ਪਿਆ ਟਰਨੇ ਦੇ ਕਾਰਨ ਸਟਾਫ ਨਾ ਹੋਣ ਦੇ ਚਲਦੇ ਦਵਾਈ ਨਾ ਮਿਲਣ ਤੋਂ ਪਰੇਸ਼ਾਨ ਨਜ਼ਰ ਆਏ ਨੇ ਮਰੀਜ਼ ਕੀ ਕਹਿਣਾ ਮਰੀਜ਼ਾ ਦਾ ਤੇ ਟਰਨਾ ਪ੍ਰਦਰਸ਼ਨ ਕਰਨ ਆਲੇ ਦਾ ਸੱਲਬ ਜਿਹੜਾ ਸਿਹਤ ਸੁਆਵਾ ਬਚਾਓ ਸੰਘਰਸ਼ ਕਮੇਟੀ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਅਸੀਂ ਜਿਹੜਾ ਸਰਕਾਰ ਪੰਜਾਬ ਸਰਕਾਰ ਦੇ ਅਗੇਂਸਟ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਆ ਕਿਉਂਕਿ ਪਿਛਲੇ ਦਿਨੀ ਸਰਕਾਰ ਵੱਲੋਂ ਇੱਕ ਤੁਗਲਕੀ ਫਰਮਾਨ ਜਾਰੀ ਕਰਦੇ ਹੋਏ ਪੰਜਾਬ ਦੇ ਜਿਹੜੇ ਪੰਜ ਹਸਪੀਟਲ ਤੇ ਦੋ ਮੈਡੀਕਲ ਕਾਲਜਾਂ ਨੂੰ ਜਿਹੜਾ ਠੇਕੇ ਤੇ ਜਿਹੜਾ ਦੇਣ ਦਾ ਗੱਲ ਕੀਤੀ ਗਈ ਸੀ ਜਿੰਨੂੰ ਮੋੜਾ ਦੇਣ ਲਈ ਸਿਹਤ ਸੁਆਵਾ ਬਚਾਓ ਸੰਘਰਸ਼ ਕਮੇਟੀ ਦਿੱਤਾ ਹੈ ਤੇ ਜਿਹੜਾ ਅੱਜ ਅਸੀਂ ਇਹ ਪ੍ਰੋਟੈਸਟ ਕਰਨ ਜਾ ਰਹੇ ਆ ਜੇਕਰ ਸਰਕਾਰ ਆਪਦਾ ਇਹ ਜਿਹੜਾ ਫੈਸਲਾ ਹੈ ਇਹ ਵਾਪਸ ਨਾ ਲੈਗੀ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤਿੱਖੇ ਸੰਘਰਸ਼ ਜਿਹੜੇ ਹੋਰ ਤਿੱਖੇ ਕਰਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਸੰਘਰਸ਼ ਕਰਦੇ ਹੋਏ ਤੇ ਜਿਹੜਾ ਸਰਕਾਰ ਦਾ ਫੈਸਲਾ ਇਹਨੂੰ ਵਾਪਸ ਜਿਹੜਾ ਕਰਵਾਇਆ ਜਾਏਗਾ ਕਿਉਂਕਿ ਪਹਿਲਾਂ ਹੀ ਜਿਹੜਾ ਸਰਕਾਰ ਇਹ ਰੈਗੂਲਰ ਭਰਤੀ ਬਿਲਕੁਲ ਮਹਿਕਮਿਆਂ ਦੇ ਵਿੱਚ ਸੇਧੋ ਭਾਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੈਗੂਲਰ ਭਰਤੀ ਨਹੀਂ ਕਰ ਰਹੀਗੀ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਠੇਕੇ ਤੇ ਜਿਹੜਾ ਠੇਕੇਦਾਰੀ ਸਿਸਟਮ ਰਾਹੀਂ ਜਿਹੜਾ ਭਰਤੀ ਕੀਤਾ ਜਾ ਰਿਹਾ ਤੇ ਹੁਣ ਜਿਹੜਾ ਹਸਪਤਾਲਾਂ ਨੂੰ ਵੀ ਠੇਕ ਕਿ ਤੇ ਸਰਕਾਰ ਦੇ ਕੇ ਤੇ ਜਿਹੜੀ ਆਪਦੀ ਮਨਛਾ ਉਹਨੂੰ ਜ਼ਾਹਰ ਕਰ ਰਹੀ ਏ ਇਹ ਸਾਰੇ ਕੁਛ ਨੂੰ ਮੋੜਾ ਦੇਣ ਲਈ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਅਸੀਂ ਜਿਹੜਾ ਲੋਕਾਂ ਨੂੰ ਵੀ ਅਪੀਲ ਕਰਦੇ ਆਂ ਵੀ ਇਹ ਸਰਕਾਰ ਦੇ ਇਸ ਤੁਗਲਕੀ ਫਰਮਾਨ ਨੂੰ ਜਿਹੜਾ ਮੋੜਾ ਦੇਣ ਲਈ ਆਓ ਆਪਾਂ ਰਲ ਕੇ ਜਿਹੜਾ ਇਹ ਜਿਹੜਾ ਸੰਘਰਸ਼ੇ ਇਹਨੂੰ ਵਿਢੀਏ ਤੇ ਜਿਹੜਾ ਇਹ ਸਰਕਾਰ ਦਾ ਫੈਸਲਾ ਵਾਸ ਕਰਾਈਏ ਕਿਉਂਕਿ ਜੇਕਰ ਇਹ ਪ੍ਰਾਈਵੇਟ ਨੇਸ਼ਨ ਹੋ ਜਾਂਦਾ ਹੈ ਤਾਂ ਸਰਕਾਰ ਜਿਹੜਾ ਆਪਦੀ ਮਨਮਰਜ਼ੀ ਦਾ ਜਿਹੜਾ ਇਲਾਜ ਏ ਪਹਿਲਾਂ ਹੀ ਜਿਹੜਾ ਮਹਿੰਗਾ ਉਹ ਹੋਰ ਜਿਹੜਾ ਮਹਿੰਗਾ ਹੋ ਜਾਏਗਾ ਤੇ ਗਰੀਬ ਲੋਕਾਂ ਦੀ ਪਹੁੰਚ ਤੋਂ ਜਿਹੜਾ ਦੂਰ ਹੋ ਜਾਏਗਾ ਕਿਉਂਕਿ ਪਹਿਲਾਂ ਹੀ ਜਿਹੜਾ ਸਿਵਲ ਹਸਪਤਾਲਾਂ ਦੇ ਵਿੱਚ ਆਪਾਂ ਵੇਖਦੇ ਹਾਂ ਗਰੀਬ ਜਨਤਾ ਹੁੰਦੀ ਹੈ ਤੇ ਜਿਹੜਾ ਇਹ ਇਲਾਜ ਹੈ ਜਿਹੜਾ ਟੈਸਟ ਨੇ ਜਿਹੜਾ ਇਹ ਉਹਨਾਂ ਦੀ ਜਿਹੜੀ ਪਹੁੰਚ ਤੋਂ ਦੂਰ ਹੋ ਜਾਣਗੇ ਕਿਉਂਕਿ ਪਹਿਲਾਂ ਹੀ ਜਿਹੜੀਆਂ ਲੈਬੋਰੀਆਂ ਨੇ ਉਹਨਾਂ ਨੂੰ ਵੀ ਪ੍ਰਾਈਵੇਟ ਸਰਕਾਰ ਵੱਲੋਂ ਕ੍ਰਿਸ਼ਨਾ ਲੈਬੋਰੀ ਦੇ ਨਾਂ ਤੇ ਕੀਤਾ ਜਾ ਰਿਹਾ ਹੈ ਇਹ ਜਿਹੜੀ ਲੜਾਈਏ ਬਹੁਤ ਵੱਡੀ ਹੈ ਅਸੀਂ ਸਾਰੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਸਾਡੇ ਮੁਲਾਜ਼ਮ ਸਾਥੀ ਨੇ ਜਾਂ ਜਿਹੜੇ ਲੜਦੇ ਕਿਸਾਨ ਨੇ ਵੀਰ ਸਾਡੇ ਵਿਦਿਆਰਥੀ ਨੇ ਲੜਾਕੂ ਲੋਕ ਨੇ ਅਸੀਂ ਸਾਰਿਆਂ ਨੂੰ ਬੇਨਤੀ ਕਰਨੇ ਆਂ ਵੀ ਇਸ ਮੰਚ ਤੇ ਜਿਹੜਾ ਸਾਡੇ ਨਾਲ ਸਾਥ ਦੇ ਕੇ ਤੇ ਜਿਹੜਾ ਇਹ ਸਰਕਾਰ ਦਾ ਜਿਹੜਾ ਫੈਸਲਾ ਹੈ ਇਹਨੂੰ ਵਾਪਸ ਕਰਵਾਇਆ ਜਾਏ ਮੇਰਾ ਨਾਮ ਰਮਨਤਰੀ ਜੀ ਕਨਵੀਨਰ ਤਾਲਮੇਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਜ਼ਿਲ੍ਹਾ ਫਿਰੋਜ਼ਪੁਰ ਸਾਡਾ ਅੱਜ ਦਾ ਧਰਨਾ ਹੈ ਇਹ ਜਿਹੜੀਆਂ ਸਰਕਾਰ ਦਾ ਫੈਸਲਾ ਜਿਹੜਾ ਪੰਜ ਹਸਪੀਟਲ ਨੂੰ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ ਅਸੀਂ ਉਹਦੇ ਵਿਰੋਧ ਦੇ ਵਿੱਚ ਧਰਨਾ ਲਾਇਆ ਕਿਉਂਕਿ ਇਹ ਸਰਕਾਰ ਜਿਹੜੀ ਬਦਲਾ ਦੇ ਨਾਂ ਤੇ ਆਈ ਸੀਗੀ ਔਰ ਇੱਕ ਨਾਰਾ ਦਿੱਤਾ ਹੈਗਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਜਿਹੜੀ ਲੈ ਕੇ ਆਵਾਂਗੇ ਸਿੱਖਿਆ ਕ੍ਰਾਂਤੀ ਦਾ ਇਹ ਆਈ ਵੀ ਇਹਨਾਂ ਟਾਇਲਟ ਬਣਾ ਕੇ ਉਹਨਾਂ ਦਾ ਕਟਨ ਕੀਤਾ ਔਰ ਸਿਹਤ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਐਗਜ਼ਾਮਪਲ ਸੈੱਟ ਕੀਤੀ ਕਿ ਸਾਡੇ ਪੰਜਾਬ ਦੇ ਪੰਜ ਹਸਪਤਲ ਫਰੋਇਪੁਰ ਮੋਗਾ ਗਰਦਾਸਪੁਰ ਤੇ ਉਹਨਾਂ ਨੂੰ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ ਜਿਹੜਾ ਫੈਸਲਾ ਕੀਤਾ ਔਰ ਅਸੀਂ ਜਿਹੜਾ ਇਸ ਗੱਲ ਦਾ ਪੂਰ ਜ਼ੋਰ ਵਿਰੋਧ ਕਰਨੇ ਆ ਕਿਉਂਕਿ ਜੇ ਹਸਪਤਾਲੇ ਨਿੱਜੀ ਹੱਥਾਂ ਵਿੱਚ ਜਾਂਦੇ ਆ ਤੇ ਜਿਹੜੀਆਂ ਅੱਜ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਮਿਲ ਰਹੀਆਂ ਨੇ ਉਹ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਣਗੀਆਂ ਔਰ ਜਿਹੜਾ ਇਲਾਜ ਜਿਹੜਾ ਹੋਰ ਮਹਿੰਗਾ ਲੋਕਾਂ ਨੂੰ ਕਰਵਾਣਾ ਔਖਾ ਹੋ ਜਾਊਗਾ ਔਰ ਅਸੀਂ ਸਰਕਾਰ ਦਾ ਤੋਪਰ ਜ਼ੋਰ ਮੰਗ ਕਰਦੇ ਆ ਕਿਉਂਕਿ ਇਹ ਜਿਹੜਾ ਫੈਸਲਾ ਨੂੰ ਤੁਰੰਤ ਵਾਪਸ ਲਿਆ ਜਾਵੇ ਨਾ ਲੈਣ ਦੀ ਸੂਰਤ ਵਿੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦੇ ਜਿਹੜੇ ਆ ਉਹ ਨੱਕ ਚ ਧਾਮ ਕਰਕੇ ਇਹ ਫੈਸਲੇ ਵਾਪਸ ਕਰਵਾਵਾਂਗੇ ਔਰ ਸਿਹਤ ਮੰਤਰੀ ਪੰਜਾਬ ਨੂੰ ਇਸ ਗੱਲ ਦੀ ਵਾਰਨਿੰਗ ਦਿੰਨੇ ਆ ਕਿ ਪੰਜਾਬ ਦੇ ਵਿੱਚ ਅਜੇ ਤੱਕ ਜਿੰਨੇ ਵੀ ਸਿਹਤ ਮੰਤਰੀ ਹੋਏ ਆ ਜਿਨ੍ਹਾਂ ਨੇ ਦੁਬਾਰਾ ਇਲੈਕਸ਼ਨ ਲੜਿਆ ਸਿਹਤ ਮੰਤਰੀ ਬਣਨ ਤੋਂ ਬਾਅਦ ਉਹ ਅਜੇ ਤੱਕ ਇੱਕ ਵੀ ਸਿਹਤ ਮੰਤਰੀ ਨਹੀਂ ਜਿੱਤ ਸਕਿਆ ਔਰ ਇਹ ਸਿਹਤ ਮੰਤਰੀ ਦੀ ਜਮਾਨਤ ਜ਼ਬਤ ਕਰਾਵਾਂਗੇ ਅਰਵਿੰਦਰ ਲੂਥਰਾ ਜੀ ਕਨਵਿਨਿਅਰ ਤਾਲਮਿਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਪੰਜਾਬ ਜੀ ਅੱਜ ਅਸੀਂ ਸਿਹਤ ਸਿਹਤ ਸਵਾਵਾ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ ਅੱਜ ਇੱਥੇ ਸੰਘਰਸ਼ ਵਾਸਤੇ ਆਪਣੇ ਆਏ ਹੋਏ ਆ ਇਹਦਾ ਸਾਡਾ ਸਭ ਤੋਂ ਵੱਡਾ ਮੇਨ ਕਾਰਨ ਜਿਹੜਾ ਹੈਗਾ ਜਿਹੜੀਆਂ ਲੋਕਾਂ ਨੂੰ ਸਿਹਤ ਸਵਾਵਾ ਇਸ ਸਰਕਾਰ ਨੇ ਆਉਣ ਤੋਂ ਪਹਿਲਾਂ ਵਾਧੇ ਕੀਤੇ ਸੀ ਵਧੀਆ ਸਿੱਖਿਆ ਵਧੀਆ ਸਿਹਤ ਸਰਕਾਰ ਲੋਕਾਂ ਨੂੰ ਦਵਾਂਗੇ ਪਰ ਹੁਣ ਅੱਜ ਸਰਕਾਰ ਉਸੇ ਤਰ੍ਹਾਂ ਉਹਨਾਂ ਸਵਾਵਾ ਦਾ ਪਾਣ ਕਰਦੀ ਪਈ ਹੈ ਸਰਕਾਰ ਉਹਨਾਂ ਨਿੱਜੀ ਕਰਕੇ ਉਹਨਾਂ ਨੂੰ ਪ੍ਰਾਈਵੇਟ ਕਰਕੇ ਸਿਹਤ ਸਭਾਵਾਂ ਨੂੰ ਲੋਕਾਂ ਤੋਂ ਉਹਨਾਂ ਦੇ ਬੰਦੇ ਹੱਕ ਵੀ ਖੋਰੀਆ ਲੋਕਾਂ ਨੇ ਵੋਟਾਂ ਪਾਈਆਂ ਸੀ ਬੜੀ ਉਮੀਦਾਂ ਨਾਲ ਪਾਈਆਂ ਸੀ ਬਦਲਾ ਆਊਗਾ ਸਾਨੂੰ ਵਧੀਆਂ ਸਹੂਲਤਾਂ ਮਿਲਣਗੀਆਂ ਪਰ ਸਰਕਾਰ ਇਸਦੇ ਉਲਟ ਹੋ ਕੇ ਲੋਕਾਂ ਨੂੰ 10-10 ਲੱਖ ਦੇ ਬੀਮੇ ਦੇ ਅਨਾਉਂਸਮੈਂਟ ਕਰਕੇ ਤੇ ਸਰਕਾਰ ਜਿਹੜੀ ਹੈਗੀ ਆ ਸਰਕਾਰੀ ਹਸਪਤਾਲਾਂ ਦਾ ਨੀਜੀਕਰਨ ਕਰ ਰਹੀ ਹੈ ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ ਇਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਤੋਂ ਵੀ ਗੁਜਾਇਸ਼ ਕਰਾਂਗੇ ਉਹਨਾਂ ਨੂੰ ਵੀ ਅਸੀਂ ਦਰਿਆ 'ਤੇ ਲੈ ਕੇ ਆਵਾਂਗੇ ਜਿਵੇਂ ਇਹਨਾਂ ਦੇ ਮੰਤਰੀ ਕਹਿੰਦੇ ਸੀ ਅਸੀਂ ਦਰਿਆ 'ਤੇ ਤੁਹਾਡੇ ਨਾਲ ਬੈਠੇ ਹਾਂ ਅਸੀਂ ਤੁਹਾਡੇ ਹੱਕਾਂ ਲਈ ਲੜਾਂਗੇ ਪਰ ਅੱਜ ਸਰਕਾਰ ਨੇ ਸਾਨੂੰ ਵੀ ਦਰਿਆ 'ਤੇ ਲੈ ਆ ਕੇ ਬਿਠਾਤਾ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਵੀ ਸਾਡੇ ਨਾਲ ਸ਼ਾਮਿਲ ਹੋ ਕੇ ਸਰਕਾਰ ਨੂੰ ਦਫਾ ਕਰਨਾ ਮੇਰਾ ਨੰਮ ਵਾਲਾ ਰਣੀ ਹੈ ਕੀ ਦਿੱਕਤ ਕੀ ਆ ਰਹੀ ਹੈ ਮੇਰਾ ਨਾਮ ਜੀ ਅਰਨਿਲ ਕੁਮਾਰ ਸੈਗਲ ਹੈ ਮੈਂ ਸਵੇਰੇ 8 ਵਜੇ ਆਇਆ ਸੀ ਯੂਵੀ ਕਾ ਅਸਿਸਟ ਵਧਿਆ ਹੋਇਆ ਖੜਾ ਹੋਇਆ ਨਹੀਂ ਜਾਦਿਆ ਕਿੱਥੇ ਆਏ ਹੋਗੇ ਔਰ ਕੀ ਲੈਣ ਆਏ ਹੋ ਮੈਂ ਜੀ ਆਪਣੀ ਮੈਡੀਸਨ ਲੈਣ ਆਇਆ ਐਨਾ ਜਿਆਦਾ ਪਰੇਸ਼ਾਨ ਖੜਾ ਹੋਇਆ ਨਹੀਂ ਜਾਦਿਆ ਤਰੇਲੀ ਆਂਦੀਆਂ ਪਈਆਂ ਤੁਸੀਂ ਮੇਰੀ ਸ਼ਕਲ ਦੇਖ ਸਕਦੇ ਹੋ ਬਹੁਤ ਜਿਆਦਾ ਪਰੇਸ਼ਾਨ ਆ ਮੂੰ ਕੀ ਗੱਲ ਦਵਾਈ ਮਿਲ ਨਹੀਂ ਰਹੀ ਜਿੱਥੋਂ ਕੀ ਦਵਾਈ ਦੇ ਨਹੀਂ ਦੇ ਜੀ ਸਾਡੇ ਸਟਾਫ ਨੇ ਕੁਝ ਮੰਗਾ ਨੇ ਉਹ ਮੰਗਾ ਤੇ ਲੈ ਕੇ ਸਾਰਾ ਸਟਾਫ ਧਰਨੇ ਤੇ ਬੈਠਾ ਹੋਇਆ ਹੈ ਇੰਨਾ ਜਿਆਦਾ ਪਰੇਸ਼ਾਨ ਹੈ ਸਾਰੀ ਪਬਲਿਕ ਕਈ ਪ੍ਰੈਗਨੈਂਟ ਔਰ ਤਾਂ ਖੜੀਆਂ ਰਚਾਦੀਆਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਕੋਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਅਦਿਲ ਕਮਾਲ ਸੈਗਲ ਸ੍ਰੋਜਪੁਰ ਕੈਂਟ ਕਿ ਖੜੇ ਹੋ ਕੀ ਇੱਥੇ ਆਏ ਸੀਗੇ ਲੈਣ ਆਹੀ ਜੀ ਆ ਮੈਡੀਸਨ ਲੈਣਾ ਆਈ ਸੀ ਦਵਾਈ ਸ਼ੂਗਰ ਦੇ ਮਰੀਜ਼ ਆ ਸਾਨੂੰ ਘੰਟਾ ਘੰਟਾ ਹੋ ਗਿਆ ਡੇਢ ਘੰਟਾ ਖੜਿਆ ਕਿੱਥੇ ਆਏ ਸੀ ਕਿੱਥੇ ਆਏ ਇੱਥੇ ਹਸਪਤਾਲ ਆਏ ਸੀ ਡਾਕਟਰ 18 ਨੰਬਰ ਕਵਰੇਜ ਡਾਕਟਰ ਸਾਹਿਬ ਅੱਛਾ ਕੀ ਇੱਥੇ ਤੁਸੀਂ ਲੈਣੇ ਆ ਮੈਡੀਸਨ ਲੈ ਕੇ ਦਿੱਤੀ ਇਥੋਂ ਮੈਡੀਸਨ ਮਿਲਦੀ ਹੈ ਜੀ ਅੱਛਾ ਤੇ ਤੇ ਅਸੀਂ ਲਾਈਨ 'ਚ ਲੱਗੇ ਸਾਨੂੰ ਡੇਢ ਘੰਟਾ ਹੋ ਗਿਆ ਸਾਨੂੰ ਮੈਡੀਸਨ ਨਹੀਂ ਮਿਲ ਰਹੀ ਕੀ ਕਾਰਨ ਕੀ ਹੈ ਇਹਨਾਂ ਨੇ ਇੱਥੇ ਸਟੇਕ ਕੀਤੀ ਇੱਥੇ ਸਟੇਕ ਦੇ ਬੈਠੇ ਨੇ ਤਾਂ ਦਵਾਈ ਨਹੀਂ ਦੇਂਦੇ ਆਮ ਮਰੀਜ਼ ਪਰੇਸ਼ਾਨ ਹੋ ਰਹੇ ਆ ਹਾਂਜੀ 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 ਕੀ ਨਾਮ ਹੈ ਤੁਹਾਡਾ ਗੁਰਵੇਲ ਸਿੰਘ ਜੀ ਤੁਹਾਡਾ ਕਿੱਥੇ ਆਏ ਜੀ ਸੀਗਾ ਮੇਰਾ ਨਾਮ ਹਰਪੀਤ ਸਿੰਘ ਆ ਜੀ ਅਸੀਂ ਸਿਵਲ ਹਸਪੀਟਲ ਤੋਂ ਆਏ ਆ ਜੀ ਫਰੋਥਪੁਰ ਸਿਟੀ 'ਚ ਤੁਸੀਂ ਟਾਈਮਿੰਗ ਵੇਖ ਸਕਦੇ ਹੋ 9:16 ਤੇ ਮੇਰੀ ਪਰਜੈਕਟਿਵਟੀ ਚੀ ਹੈ ਜੀ 9:16 ਵੇ ਤੋਂ ਲੈ ਕੇ ਸਵੇਰ ਦਾ ਇੱਥੇ ਆ ਜੀ ਹਜੇ ਤੱਕ ਸਾਨੂੰ ਮੈਡੀਸਨ ਨਹੀਂ ਮਿਲੀ ਇੱਥੇ ਸਾਨੂੰ ਖੜਿਆ ਨੂੰ ਤਕਰੀਬਨ 4 ਘੰਟੇ ਤੋਂ ਉੱਤੇ ਹੋ ਗਿਆ ਕਾਰਨ ਕੀ ਹੈ ਕਾਰਨ ਹੈ ਜੀ ਇਹਨਾਂ ਦੇ ਸਟਾਫ ਨੇ ਧਰਨਾ ਲਾਇਆ ਕਿ ਸਾਡੀਆਂ ਸੈਲਰੀਆਂ ਰੀਲੀਜ਼ ਕਰੋ ਜਾਂ ਕੁਝ ਵੀ ਆ ਅਸੀਂ ਉਹਨਾਂ ਕੋਲ ਸਟਾਫ ਇੱਕ ਮੁਲਾਜ਼ਮ ਆ ਕੇ ਇੱਥੇ ਪੇਸ਼ੈਂਟ ਦਾ ਤੋਰ ਸਕਦਾ ਜੀ ਮੈਡੀਸਨ ਲੈ ਕੇ ਪਰ ਕੋਈ ਸਟਾਫ ਦਾ ਬੰਦਾ ਨਹੀਂ ਇੱਥੇ ਹੈਗਾ ਜੀ ਅਸੀਂ ਕਦੋਂ ਦੇ ਖੜੇ ਹੋਏ ਆ ਇੱਥੇ ਪ੍ਰੈਗਨੈਂਟ ਲੇਡੀਜ਼ ਵੀ ਖੜੀਆਂ ਆਈਆਂ ਬਜ਼ੁਰਗ ਵੀ ਖੜੇ ਹੋਏ ਆ ਕਿਸੇ ਨੂੰ ਮੈਂ ਕਰਦੇ ਹਾਂ ਅਸੀਂ ਮੰਗ ਕਰਦੇ ਆ ਜੀ ਸਾਨੂੰ ਮੈਡੀਸਨ ਤਾਂ ਮਿਲਣੀ ਚਾਹੀਦੀ ਸੀ ਜੇ ਜੇ ਤੁਸੀਂ ਨਹੀਂ ਕਰਨਾ ਤੁਸੀਂ ਮਾਰਨਿੰਗ ਹੀ ਪਰਚੀ ਨਾ ਘਟੋ ਜਵਾਬ ਦੇ ਦਿਓ ਅਸੀਂ ਘਰਾਂ ਤੋਂ ਜਾ ਮੈਂ ਲੀਵ ਲੈ ਕੇ ਆਇਆ ਜੀ ਮੈਂ ਕੰਮ ਤੋਂ ਛੁੱਟੀ ਲੈ ਕੇ ਆਇਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਪੀ ਸਿੰਘ ਆ ਜੀ ਫਿਰੋਜ਼ਪੁਰ ਸਿੱਕੀ